ਹੈਲੋ ਗਾਇਸ, ਸਤਿ ਸ੍ਰੀ ਅਕਾਲ। Welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਮੈਂ ਜਾ ਰਿਹਾ ਕੰਮ ਤੇ ਤੇ ਅੱਜ ਬਾਬਾ ਸੰਤ ਬਾਬਾ ਰੋਸ਼ਨ ਸਿੰਘ ਦੇ ਜਿਹੜੇ ਅੰਤਿਮ ਅਰਦਾਸ ਰਖਾਈ ਅਖੰਡ ਪਾਠ ਸਾਹਿਬ ਅੱਜ ਸਮਾਪਤ ਹੋ ਗਿਆ ਹੈ ਉਹਨਾਂ ਦਾ, ਤੇ ਸੰਗਤ ਵੱਧ ਚੜ੍ਹ ਕੇ ਆਵੇ। ਤੇ ਬਾਕੀ ਜਥੇ ਆ ਰਹੇ ਨੇ ਬਾਹਰੋਂ, ਦਰਬਾਰ ਸਾਹਿਬ ਤੋਂ ਜਥੇ ਆ ਰਹੇ ਨੇ। ਬਾਕੀ ਮੈਂ ਤੁਹਾਨੂੰ ਮਾਹੌਲ ਉਹਨਾਂ ਦਾ ਦਿਖਾਉਣਾ ਜਾ ਕੇ। ਮੈਂ ਲੰਘਣ ਲੱਗਾ ਉੱਥੋਂ ਅੱਗੋਂ, ਫਿਰ ਬਾਅਦ ਵਿੱਚ ਆਵਾਂਗਾ ਮੈਂ ਗੁਰਦੁਆਰਾ ਸਾਹਿਬ, ਉਹਨੂੰ ਪਰਿਵਾਰ ਨੂੰ ਲੈ ਕੇ ਜਾਵਾਂਗਾ। ਫਿਰ ਮੈਂ ਥੋੜ੍ਹਾ ਕੰਮ ਕਰਕੇ ਆਣ ਕੇ ਫਿਰ ਫਿਰ ਜਾਣਾ ਇੱਥੇ ਗੁਰਦੁਆਰਾ ਸਾਹਿਬ ਜਾਣਾ। ਤੁਸੀਂ ਦੇਖ ਰਹੇ ਹੋ, ਗੱਡੀਆਂ ਅੰਦਰ ਜਾਣ ਨਹੀਂ ਦਿੰਦੇ, ਸਾਰੇ ਗੱਡੀਆਂ ਬਾਹਰ ਲੱਗੀਆਂ ਨੇ। ਸੰਗਤ ਬਹੁਤ ਆ ਗਈ ਹੈ, ਟਾਈਮ ਸਵੇਰੇ ਨੌ ਵਜੇ ਨੇ, ਸੰਗਤ ਦਾ ਇਕੱਠ ਬਹੁਤ ਜ਼ਿਆਦਾ ਹੋ ਗਿਆ। ਪੁਲਿਸ ਸਿਕਿਉਰਿਟੀ ਬਹੁਤ ਲੱਗ ਗਈ। ਪੁਲਿਸ ਵਾਲਾ ਕਹਿੰਦੇ ਵੀਡੀਓ ਬਾਅਦ ਚ ਬਣਾ ਲਿਓ, ਪਹਿਲਾਂ ਲੰਘ ਜਾਓ। ਬਹੁਤ ਪੁਲਿਸ ਲੱਗੀ, ਜਾਣ ਹੀ ਨਹੀਂ ਦਿੰਦੇ। ਆ ਦੇਖੋ, ਗੱਡੀਆਂ ਸਾਰੀਆਂ ਬਾਹਰ ਹੀ। ਫਾਇਰ ਬ੍ਰਿਗੇਡ, ਬਹੁਤ ਜ਼ਿਆਦਾ ਪੁਲਿਸ ਆ ਗਈ ਕਹਿ ਲਓ। ਇੰਨਾ ਵੀ ਕੀ ਖਤਰਾ ਹੈ, ਸਮਝ ਨਹੀਂ ਲੱਗਣ ਦੀ ਕਿ ਹਿਸਾਬ ਨਾਲ ਇੰਨੀ ਪੁਲਿਸ ਸਿਕਿਉਰਿਟੀ ਆ ਗਈ। ਸੰਗਤ ਵੱਲੋਂ ਰਾਜਵੀਰ ਨੂੰ ਪਿਆਰ ਮਿਲਦਾ ਹੈ।
ਭਾਈ ਸੁਖਵਿੰਦਰ ਸਿੰਘ ਜੀ, ਨਿਊਯਾਰਕ ਬਾਬਾ ਲਖਵਿੰਦਰ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਬਾਬਾ ਬਾਝਾ ਸਿੰਘ, ਬਾਬਾ ਲਖਵਿੰਦਰ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ, ਇਹ ਸਾਰੇ ਰਲ ਕੇ ਸੇਵਾ ਕਰਨਗੇ।
ਸੇਵਾ ਤੇ ਸਾਰਿਆਂ ਨੂੰ ਮਹਾਰਾਜ ਇਸੇ ਤਰ੍ਹਾਂ ਜੋੜੀ ਰੱਖਣ ਆਪਣੇ ਚਰਨਾਂ ਨਾਲ। ਸਾਰੇ ਸੇਵਾਦਾਰਾਂ ਨੂੰ ਬੇਨਤੀ ਆ, ਹੁਣ ਸਾਰੇ ਮਹਾਂਪੁਰਸ਼ ਜਿਨ੍ਹਾਂ ਜਿਨ੍ਹਾਂ ਸਰੋਪੇ ਦੇ ਰਹੇ ਨੇ, ਉਹ ਪਿੱਛੇ। ਕੰਨੇ ਮਾਜਰੇ ਤੋਂ ਵੀ ਸੇਵਾਦਾਰ ਆਏ ਨੇ, ਉਹ ਵੀ ਆ ਜਾਓ। ਡੇਰੇ ਦੇ ਸਾਰੇ ਸਾਰੇ ਸੇਵਾਦਾਰ ਅੱਗੇ ਆ ਜਾਓ। ਹੋਰ ਮਹਾਂਪੁਰਸ਼ ਆ ਜਾਓ ਸੇਵਾਦਾਰ ਸਾਰੇ, ਸਾਰੇ ਮਹਾਂਪੁਰਸ਼ ਸੇਵਾਦਾਰ ਆ ਜਾਓ।
ਪੰਡਾਲ ਵਿੱਚ ਬੈਠ ਜਾਓ ਸਾਧ ਸੰਗਤ ਜੀ। ਗੁਰੂ ਗ੍ਰੰਥ ਸਾਹਿਬ ਜੀ ਦਾ ਆਦਰ ਸਤਿਕਾਰ ਰੱਖਦੇ ਹੋਏ ਸਾਰਿਆਂ ਨੂੰ ਬੇਨਤੀ ਹੈ ਕਿ ਦੀਵਾਨ ਵਿੱਚ ਬੈਠੋ। ਸਾਰਿਆਂ ਨੂੰ ਬੇਨਤੀ ਹੈ ਕਿ ਅਰਦਾਸ ਵਿੱਚ ਸ਼ਾਮਲ ਹੋਣਾ ਹੈ। ਜਿੱਥੇ ਜਿੱਥੇ ਵੀ ਖੜੇ ਹੋ, ਉੱਥੇ ਬੈਠ ਜਾਓ, ਬੇਨਤੀ ਹੈ।
ਸੋ ਆਓ ਆਨੰਦ ਸਾਹਿਬ ਜੀ ਦੇ ਪਾਠ ਕਰੀਏ। ਸਾਰੀ ਸੰਗਤ ਬੈਠ ਜਾਓ, ਬੇਨਤੀ ਹੈ, ਆਨੰਦ ਸਾਹਿਬ ਪੜ੍ਹਨਾ ਤੇ ਸਾਰੀ ਸੰਗਤ ਬੈਠ ਜਾਓ ਗੁਰੂ ਚਰਨਾਂ ਵਿੱਚ। ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦੋਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰ ਨਾਨਕ ਕਰੇ। ਸੁਣੀ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਤੁਧ ਆਗੇ ਅਰਦਾਸ ਕਹੋ ਨਾਨਕ ਸਭ। ਬੋਲੋ ਜੀ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ। ਵਾਰ ਸ਼੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਈ ਸਹਾਇ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ਼੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀਓ ਮਹਾਰਾਜ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ।
ਆਪੇ ਆਪ ਗਰੀਬ ਨਿਵਾਜਾ, ਹਮ ਅਵਗੁਣ ਭਲੇ ਏਕ ਗੁਣ ਕਰੋ ਬੇਨੰਤੀਆ ਤਿਸ ਮੋਹਨ ਲਾਲ ਪਿਆਰੇ, ਹਉ ਫਿਰੋਂ ਖੋਜੰਤੀਆ। ਤਿਸ ਦਸ ਪਿਆਰੇ ਸਿਰ ਧਰੀ ਉਤਾਰੇ, ਇੱਕ ਭੋਰੀ ਦਰਸ਼ਨ ਦੀਜੈ ਨੈਣ ਹਮਾਰੇ, ਪ੍ਰਿ ਰੰਗ ਰੰਗਾਰੇ। ਇੱਕ ਤਿਲ ਬਿਨਾ ਦਿਲ ਦੇ ਪ੍ਰਭ ਸਿਉ ਮਨ ਲੀਨਾ, ਜੋ ਜਲ ਮੀਨਾ। ਚਾਤ੍ਰਿਕ ਜਿਵੈ ਸੰਤੀਆ, ਜਨ ਨਾਨਕ ਗੁਰ ਪੂਰਾ ਪਾਇਆ, ਸਗਲੀ ਤਿਖਾ ਬੁਝੰਤੀਆ। ਯਾਰ ਵੇ ਪ੍ਰਿਅ ਸਖੀਆਂ, ਮੂੰਹ ਕਹੀ ਨਾ ਕਹੀਆ। ਯਾਰ ਵੇ ਹਿਕ ਤੂੰ ਹਿਕ ਚਾੜੇ, ਹਉ ਕਿਸ ਚ ਕਹੀਆ। ਹਿਕ ਤੂੰ ਹਿਕ ਚਾੜੇ ਅਨਿਕ ਪਿਆਰੇ, ਨਿਤ ਕਰਦੇ ਭੋਗ ਬਿਲਾਸਾ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੇ ਸਮਾਗਮ ਦੀ ਇੱਥੇ ਹੀ ਸਮਾਪਤੀ ਹੈ। ਮਹਾਂਪੁਰਸ਼ ਸੰਤ ਬਾਬਾ ਤਰਲੋਕ ਸਿੰਘ ਜੀ, ਮਹਾਂਪੁਰਸ਼ਾਂ ਵੱਲੋਂ ਆਈਆਂ ਹੋਈਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਸੰਤ ਮਹਾਂਪੁਰਸ਼ਾਂ ਦਾ, ਹੋਰ ਸਿਆਸੀ ਲੀਡਰਾਂ ਦਾ, ਜਿੰਨੇ ਵੀ ਇਸ ਸਮਾਗਮ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।
ਪਰਚੀਆਂ ਲੈਣੀਆਂ ਪੰਜ ਸੌ ਦੀਆਂ।
ਪੈ ਗਿਆ ਫਿਰ। ਹਾਂ, ਆਪਣੇ ਵੀ ਪੈਂਦੇ ਆ।
ਜਦੋਂ ਆਪਣੇ ਭੋਗ ਪੈਂਦਾ ਹੁੰਦਾ ਵਾ ਏਦਾਂ ਮਿਰਟਕਦਾ ਜਾਂ ਕੁਛ ਵੀ, ਕੋਈ ਵੀ ਖਿੱਲਰ ਜਾਂਦੇ ਹੁੰਦੇ ਨਾ। ਚਲੋ ਚੱਲੀਏ ਟਾਈਮ ਸਿਰ ਘਰੇ।
ਸੌਂ ਗਿਆ,
ਸੌ ਗਿਆ।
ਹਾਂ, ਥੱਕ ਗਿਆ ਸੀ। ਕੁਛ ਨਹੀਂ ਹੋਇਆ।
ਲੰਮੇ ਰੋਕ ਬਣਾ ਜਾਓ। ਇੱਥੋਂ ਹੀ ਲਾਗੇ ਆ ਜਾਣੀ ਆ ਦੇਖੋ।
ਗੁਰੂ ਗ੍ਰੰਥ ਸਾਹਿਬ।
ਸਤਪਾਲ ਕਿਹਾ ਸੀ ਉਹਨਾਂ ਨੇ, ਸਤਪਾਲ ਭਾਜੀ ਤੁਸੀਂ ਵੀ ਸਰੋਪਾ ਲਓ। ਆਹ ਹੀ ਸਿਕਿਉਰਿਟੀ ਆ ਵਾਲੇ। ਆਹ ਵੇ ਭਾਜੀ, ਦੇਖਿਓ ਜਰਾ ਪਿਸਤੌਲ ਅਸਲੀ। ਹਾਂਜੀ ਗਾਇਸ, ਸਮਾਪਤੀ ਹੋ ਚੁੱਕੀ ਆ ਪਾਠਾਂ ਦੇ, ਪਾਠ ਰੱਖੇ ਸੀਗੇ ਸੰਤ ਮਹਾਰਾਜ ਜੀ ਦੇ ਅੰਤਿਮ ਅਰਦਾਸ ਵਜੋਂ, ਤੇ ਉਹਨਾਂ ਦੇ ਅੱਜ ਭੋਗ ਪੈ ਚੁੱਕਿਆ ਤੇ ਬਹੁਤ ਸ਼ਾਂਤੀ ਤਰੀਕੇ ਦੇ ਨਾਲ ਹੋਇਆ ਸਾਰਾ ਕੁਝ। ਤੇ ਛੇਵੇਂ ਗੱਦੀ ਨਸ਼ੀਨ ਸੰਤ ਬਾਬਾ ਤਰਲੋਕ ਸਿੰਘ ਜੀ ਨੂੰ ਬਣਾ ਦਿੱਤਾ ਗਿਆ ਆ। ਤੇ ਆਪ ਸਭ ਸੰਗਤਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ। ਤੇ ਬਹੁਤ ਵਧੀਆ, ਮਤਲਬ ਸਿਕਿਉਰਿਟੀ ਜੇ ਹਿਸਾਬ ਨਾਲ ਲੱਗੀ ਸੀਗੀ, ਡਰ ਸੀਗਾ ਵੀ ਅੰਦਰ ਸੰਗਤ ਦੇ ਵੀ ਡਰ ਸੀਗਾ ਕਿ ਪਤਾ ਨਹੀਂ ਕੀ ਮਾਹੌਲ ਖਰਾਬ ਨਾ ਹੋ ਜਾਏ, ਬਟ ਨਹੀਂ, ਬਹੁਤ ਸੋਹਣਾ ਵਧੀਆ ਕੀਤਾ ਉਹਨਾਂ ਨੇ, ਕਾਫੀ ਆਪਣੇ ਹੈਂਡਲ ਉਹਨਾਂ ਨੇ ਸਿਕਿਉਰਿਟੀ ਨੇ ਕੀਤਾ ਸਾਰਾ ਕੁਝ। ਤੇ ਬਾਕੀ ਬਹੁਤ ਵਧੀਆ ਵਾ। ਤੇ ਮਿਲਦੇ ਆ ਨਵੇਂ ਵਲੌਗ ਦੇ ਨਾਲ। ਹੋਪ ਕਿ ਤੁਹਾਨੂੰ ਇਹ ਵਲੌਗ ਵਧੀਆ ਲੱਗੇਗਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।